ਦੇਖੋ, ਸਵਾਲ ਇਹ ਹੈ ਕਿ ਅੱਜ ਮੀਟਿੰਗ ਬਹੁਤ ਇੰਪੋਰਟੈਂਟ, ਦੋਨਾਂ ਫੋਰਮਾਂ ਦੀ ਮੀਟਿੰਗ ਹੋਣੀ ਸੀ, ਲੇਕਿਨ ਪ੍ਰੋਬਲਮ ਵਿੱਚ ਇਹ ਆ ਗਈ ਕਿ ਅੱਜ ਸਵੇਰ ਸਾਨੂੰ ਸੂਚਨਾ ਇੱਥੇ ਆਏ ਨੂੰ ਮਿਲੀ ਹੈ ਕਿ ਇੱਕ ਉੱਥੇ ਗੁਰਮੀਤ ਸਿੰਘ ਨਾਂ ਦਾ ਨੌਜਵਾਨ ਖਨੌਰੀ ਬਾਰਡਰ ਤੇ ਜਿਹੜਾ ਲਗਾਤਾਰ ਬਿਜਲੀ ਦੀ ਸੇਵਾ ਨਿਭਾਉਂਦਾ ਰਿਹਾ, ਔਰ ਇਹੋ ਜਿਹੀ ਸੋਚ ਦਾ ਮਾਲਕ ਸੀ ਉਹ ਨੌਜਵਾਨ ਕਿ 6 ਮਹੀਨਿਆਂ ਤੋਂ
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਨੇ ਦੇਸ਼ ਲਈ ਕੁਰਬਾਨੀਆਂ ਦੇਣ ਵਾਲੇ ਸ਼ਹੀਦਾਂ ਦੇ ਪਰਿਵਾਰਾਂ ਦੀ ਬਾਂਹ ਫੜੀ ਹੈ, ਜਿਸ ਦੇ ਚਲਦਿਆਂ ਪੰਜਾਬ ਸਰਕਾਰ ਸ਼ਹੀਦ ਜਵਾਨਾਂ ਦੇ ਪਰਿਵਾਰਾਂ ਨੂੰ 1 ਕਰੋੜ ਰੁਪਏ ਦੀ ਮੁਆਵਜ਼ਾ ਰਾਸ਼ੀ ਦੇ ਰਹੀ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਮੰਨਣਾ ਹੈ ਕਿ ਸ਼ਹੀਦਾਂ ਦੇ ਪਰਿਵਾਰਾਂ ਨੂੰ ਸੰਭਾਲਣਾ ਸਾਡਾ ਫਰਜ਼ ਹੈ। ਇਸੇ ਲਈ ਪੰਜਾਬ ਸਰਕਾਰ ਵੱਲੋਂ ਇਹਨਾਂ ਪਰਿਵਾਰਾਂ ਲਈ ਇਹ ਨੇਕ ਉਪਰਾਲਾ ਕੀਤਾ ਗਿਆ ਹੈ।
ਉਹਨਾਂ ਨੇ ਪੂਰਾ ਮੈਨੂੰ ਭਰੋਸਾ ਦਵਾ ਕੇ ਗਏ ਆ ਜੀ। ਜੋ ਫੌਜੀਆਂ ਨੂੰ ਉਹ ਦਿੰਦੇ ਆ, ਉਹ ਮੇਰਾ ਸਮਾਨ ਮਾਨ ਪੂਰਾ ਵਧੀਆ ਕਰਕੇ ਗਿਆ ਜੀ। ਮੈਂ ਸੀਐਮ ਭਗਵੰਤ ਸਿੰਘ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ, ਜਿਹੜਾ ਮੇਰੇ ਬੱਚੇ ਦੇ ਤੀਜੇ ਦਿਨ ਮੇਰੇ ਘਰੇ ਪਹੁੰਚ ਗਿਆ ਜੀ। ਇਹ ਦੋ ਤੇ ਹੋਰ ਵੀ ਪੰਜਾਬ ਸਰਕਾਰ ਹੋਇਆ, ਸਾਡੇ ਜਿਵੇਂ ਐਸਐਸਪੀ ਮਾਨ, ਸਾਡੀ ਐਸਪੀ, ਉਹਨਾਂ ਨੇ ਬਹੁਤ ਬਹੁਤ ਸਾਨੂੰ ਮਦਦ ਕਰੀ ਹੈ ਜੀ। ਮੇਰੇ ਬੱਚੇ ਵਾਸਤੇ ਉਹਨਾਂ ਆਪਣੇ ਨੂੰ ਭੇਜੇ ਪੁਲਿਸ ਵਾਲੇ ਜੀ, ਉਹ ਸਲਾਮੀ ਦੇ ਕੇ ਗਏ ਆ ਜੀ।
ਇਸ ਰਾਸ਼ੀ ਨਾਲ ਕੋਈ ਸ਼ਹੀਦ ਦੀ ਜਾਨ ਵਾਪਸ ਨਹੀਂ ਆ ਸਕਦੀ, ਨਾ ਹੀ ਇਹ ਕੋਈ ਕੀਮਤ ਹੈ ਸ਼ਹੀਦ ਦੀ ਜਾਨ ਦੀ। ਪਰ ਇੱਕ ਇਹ ਹੈ ਕਿ ਪਰਿਵਾਰ ਦੀ ਕਬੀਲਦਾਰੀ ਚੱਲਦੀ ਰਹਿੰਦੀ ਹੈ। ਸ਼ਹੀਦਾਂ ਦੇ ਪਰਿਵਾਰਾਂ ਨੂੰ ਸੰਭਾਲਣਾ ਸਾਡਾ ਫਰਜ਼ ਹੈ। ਜੇ ਅਸੀਂ ਪਰਿਵਾਰਾਂ ਨੂੰ ਸੰਭਾਲ ਲਾਂਗੇ ਤਾਂ ਹੋਰ ਬੱਚੇ ਫੌਜ ਜਾਣ ਬਾਰੇ ਸੋਚਣਗੇ, ਨਹੀਂ ਤਾਂ ਮਾਪੇ ਉਦਾਹਰਨ ਦੇ ਕੇ ਕਿ ਉਹਨਾਂ ਵਾਂਗੂ ਰੁਲ ਜਾਓਗੇ ਜਾਂ ਉਹਨਾਂ ਵਾਂਗੂ ਪਰਿਵਾਰ ਰੁਲ ਜੂਗਾ, ਤਾਂ ਫਿਰ ਆਪਣੇ ਬੱਚਿਆਂ ਨੂੰ ਫੌਜ 'ਚ ਭੇਜਣ ਦੀ ਹਿੰਮਤ ਨਹੀਂ ਕਰਦੇ।
ਕਿ 6 ਮਹੀਨਿਆਂ ਤੋਂ ਲਗਾਤਾਰ ਮੋਰਚੇ 'ਚ ਹੈ ਤੇ ਉਹਦੇ ਬੇਟੇ ਦੀ ਸ਼ਾਦੀ ਹੋਈ ਹੈ। ਇਹ ਮੋਰਚੇ ਨੂੰ ਇੰਨੀ ਉਹਨੇ ਪ੍ਰੈਫਰੈਂਸ ਦਿੱਤੀ ਆ ਕਿ ਆਪਦੇ ਬੇਟੇ ਦੀ ਸ਼ਾਦੀ ਤੇ ਨਹੀਂ ਗਿਆ ਕਿ ਵੀ ਇੱਥੇ ਬਿਜਲੀ ਦੇ ਬਿੰਦੇ ਬਿੰਦੇ ਖਰਾਬ ਕਰਦੀ ਹੈ ਤੇ ਮੈਂ ਇਹਨਾਂ ਲੋਕਾਂ ਨੂੰ ਇੱਥੇ ਬਿਜਲੀ ਦੀ ਪੂਰੀ ਮਤਲਬ ਸਹੂਲਤ ਦੇਣੀ ਆ। ਉਹ ਬੰਦਾ ਥੋੜਾ ਸੈਂਸਿਟਿਵ ਜ਼ਿਆਦਾ ਹੈ। ਉਹਦਾ ਪਰਿਵਾਰ ਵੀ ਇੱਥੇ ਰਹਿ ਕੇ ਗਿਆ ਹਫਤਾ 10 ਦਿਨ ਸਾਡੇ ਕੋਲੇ ਮੋਰਚੇ ਦੇ ਵਿੱਚ। ਔਰ ਪਿਛਲੇ ਦਿਨਾਂ ਦੇ ਵਿੱਚ ਜਿਹੋ ਜਿਹਾ ਉਹਦੀ ਮੇਰੇ ਨਾਲ ਜਿੰਨੀ ਗੱਲ ਹੋਈ ਮੈਂ ਉਨੀ ਕੁ ਦੱਸ ਸਕਦਾ, ਹਜੇ ਬਾਕੀ ਜਾ ਕੇ ਮੈਨੂੰ ਪਤਾ ਲੱਗੂਗਾ। ਉਹਨੇ ਜੋ ਮੈਨੂੰ ਗੱਲ ਕਹੀ, ਪਰਸੋਂ ਮੈਂ ਗਿਆ ਇੱਥੋਂ, ਤਾਂ ਉਹਦੀ ਗੱਲ ਇਹ ਆਈ ਨਿਕਲ ਕੇ ਵੀ ਪ੍ਰਧਾਨ ਜੀ, ਹਾਲਾਂਕਿ ਬਹੁਤ ਘੱਟ ਬਹਿੰਦਾ ਸੀ ਕੋਲੇ, ਬਸ ਆਉਣਾ ਲੰਘਦੇ ਟੱਪਦੇ ਨੇ ਗੋਡੀ ਹੱਥ ਲਾ ਜਾਣੇ ਤੇ ਆਪਦਾ ਕੰਮ ਤੇ ਮਸਤ ਰਹਿੰਦਾ ਸੀ। ਲੇਕਿਨ ਉਸ ਦਿਨ ਪਤਾ ਨਹੀਂ ਕਿਉਂ ਇਹ ਗੱਲ ਉਹਨੇ ਕੀਤੀ ਮੇਰੇ ਕੋਲੇ ਵੀ ਪ੍ਰਧਾਨ ਜੀ, ਕਿੰਨਾ ਕੁ ਚਿਰ ਲੱਗੂਗਾ, ਸਰਕਾਰ ਕਦੋਂ ਕੁ ਮੰਨੂ ਆਪਣੀਆਂ ਮੰਗਾਂ? ਤਾਂ ਇਹਦਾ ਮਤਲਬ ਇਹ ਨਿਕਲਦਾ ਕਿ ਉਹ ਬੰਦਾ ਬਹੁਤ ਸੈਂਸਿਟਿਵ ਇਸ਼ੂਆਂ ਦੇ ਉੱਤੇ ਬੜੇ ਸਮਝ ਰੱਖਦਾ ਸੀ ਤੇ ਇਹਦੇ ਤੇ ਉਹ ਧਿਆਨ ਸੀ ਉਹਦਾ ਕੇਂਦਰ। ਤਾਂ ਹੁਣ ਜਾਵਾਂਗੇ, ਪਤਾ ਲੱਗੇਗਾ ਕਿ ਸੁਸਾਈਡ ਕੀਤਾ ਹੈ ਤੇ ਕਿਵੇਂ ਕੀਤਾ ਹੈ, ਕਿਉਂ ਕੀਤਾ, ਕੀ ਕਾਰਨ ਹੈ, ਇਹ ਜਾਇਆ ਪਤਾ ਲੱਗਣਾ। ਔਰ ਮੁੰਡੇ ਦਾ ਜਿਹੜਾ ਸੁਸਾਈਡ ਕਰਨ ਕਰਕੇ ਸਾਨੂੰ ਮਜਬੂਰਨ ਅੱਜ ਦਾ ਸਾਰੇ ਦਾ ਸਾਰਾ ਪ੍ਰੋਗਰਾਮ ਇੱਥੋਂ ਪੋਸਟਪੋਨ ਕਰਨਾ ਪਿਆ। ਇਸ ਲਈ ਅਸੀਂ ਤੁਹਾਡੇ ਮਾਧਿਅਮ ਤੋਂ, ਸਾਰੇ ਪੱਤਰਕਾਰਾਂ ਤੋਂ, ਸਾਰੇ ਜਿਹੜੇ ਇਸ ਮੀਟਿੰਗ ਦੇ ਵਿੱਚ ਹੋਰ ਲੀਡਰਸ਼ਿਪ ਆਉਣੀ ਸੀ, ਉਹਨਾਂ ਸਾਰਿਆਂ ਤੋਂ ਮਾਫੀ ਚਾਹਾਂਗੇ ਕਿ ਅੱਜ ਦੀ ਮੀਟਿੰਗ ਵੀ ਆਪਾਂ ਕੈਂਸਲ ਕੀਤੀ ਹੈ ਤੇ ਅੱਜ ਦੀ ਪ੍ਰੈਸ ਕਾਨਫਰੰਸ ਵੀ ਕੈਂਸਲ ਕਰਨੀ ਪਈ ਹੈ।
ਕਿਹੜੀ ਜਗ੍ਹਾ ਸੁਸਾਈਡ ਕੀਤਾ?
ਹਾਂ, ਉਹ ਖਨੌਰੀ ਬਾਰਡਰ ਦੇ ਉੱਤੇ ਸੁਸਾਈਡ ਕੀਤਾ ਮੁੰਡੇ ਨੇ। ਮੁੰਡੇ ਦਾ ਨਾਂ ਸੀ ਗੁਰਮੀਤ ਸਿੰਘ, ਪਿੰਡ ਠੂਠਿਆਂ ਵਾਲੀ, ਜ਼ਿਲ੍ਹਾ ਮਾਨਸਾ।
ਕਿੰਨੀ ਕੁ ਉਮਰ?
ਔਰ ਮੇਰਾ ਖਿਆਲ ਆ ਹੋਏਗਾ 40 ਸਾਲ ਦਾ, 40-45 ਸਾਲ ਦਾ ਹੋਏਗਾ, ਇੰਨੀ ਕੁ ਉਮਰ ਸੀ। ਨੌਜਵਾਨ ਹੀ ਸੀ, ਕੋਈ ਬਾਹਲੀ ਜ਼ਿਆਦਾ ਉਮਰ ਨਹੀਂ। ਧੰਨਵਾਦ, thank you.
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।